ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਕਵਰ ਕਰਾਂਗੇ। ਅੱਜ 29 ਮਈ ਆ ਦੋਸਤੋ, ਸਿੱਧੂ ਮੂਸੇਵਾਲੇ ਨੂੰ 2 ਸਾਲ ਹੋ ਗਏ ਨੇ ਆਪਣੇ ਵਿੱਚੋਂ ਗਏ ਨੂੰ। 29 ਮਈ ਨੂੰ ਕਿਹੜੇ ਕਿਹੜੇ ਸਿੰਗਰ ਨੇ ਸਿੱਧੂ ਨੂੰ ਯਾਦ ਕੀਤਾ, ਜਿਹੜੇ ਪਹਿਲਾਂ ਸਟੋਰੀਆਂ ਪਾਉਂਦੇ ਹੁੰਦੇ ਸੀ ਉਹਨਾਂ ਨੇ ਅੱਜ ਸਟੋਰੀ ਪਾਈ ਜਾਂ ਫਿਰ ਨਹੀਂ, ਅਤੇ ਕਿੱਥੇ ਕਿੱਥੇ ਅੱਜ ਸਿੱਧੂ ਮੂਸੇਵਾਲੇ ਦੀ ਬਰਸੀ ਮਨਾਈ ਗਈ। ਜਗ੍ਹਾ ਜਗ੍ਹਾ 'ਤੇ ਛਬੀਲਾਂ ਦੇ ਲੰਗਰ ਲੱਗੇ ਹੋਏ ਸੀ, ਪਾਣੀ ਦੇ ਲੰਗਰ ਲੱਗੇ ਹੋਏ ਸੀ ਸਿੱਧੂ ਦੀ ਯਾਦ ਦੇ ਵਿੱਚ। ਜਗ੍ਹਾ ਜਗ੍ਹਾ 'ਤੇ ਸਿੱਧੂ ਮੂਸੇਵਾਲੇ ਦੇ ਝੰਡੇ ਝੂਲਦੇ ਰਹੇ ਅੱਜ। ਤੇ ਰਾਹੁਲ ਗਾਂਧੀ ਨੂੰ ਮਿਲੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ, ਅਤੇ ਉਹਨਾਂ ਦਾ ਇੰਟਰਵਿਊ ਵੀ ਆਵੇਗਾ ਰਾਹੁਲ ਗਾਂਧੀ ਦੇ ਨਾਲ, ਅਤੇ ਹੋਰ ਵੀ ਬਹੁਤ ਸਾਰਾ ਕੁਝ। ਇਸ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕੱਲੀ ਕੱਲੀ ਅੱਜ ਦੀ ਡਿਟੇਲ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਦੇ ਨਾਲ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੀ ਇਹ ਵੀਡੀਓ ਆ, ਜੋ ਕਿ ਉਹਨਾਂ ਨੇ ਆਪਣੇ ਇੰਸਟਾਗ੍ਰਾਮ 'ਤੇ ਸ਼ੇਅਰ ਕੀਤੀ ਹੈ, ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਜਿਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਫੁੱਲ ਇੰਟਰਵਿਊ ਕਮਿੰਗ ਸੂਨ, ਯਾਨੀ ਕਿ ਫੁੱਲ ਜਿਹੜੀ ਗੱਲਬਾਤ ਹੋਈ ਹੈ ਰਾਹੁਲ ਗਾਂਧੀ ਅਤੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਵਿਚਕਾਰ, ਉਹ ਜਲਦ ਹੀ ਦਿਖਾਈ ਦੇਵੇਗੀ ਸੋਸ਼ਲ ਮੀਡੀਆ ਦੇ ਉੱਤੇ। ਹੁਣ ਲੈ ਚੱਲਦੇ ਹਾਂ ਤੁਹਾਨੂੰ ਛਬੀਲਾਂ ਦੇ ਵੱਲ। ਕਿੱਥੇ ਕਿੱਥੇ ਪੂਰੇ ਪੰਜਾਬ ਦੇ ਵਿੱਚ ਛਬੀਲਾਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਪੰਜਾਬ ਹਰਿਆਣਾ ਦੇ ਵਿੱਚ ਚਾਹੁਣ ਵਾਲਿਆਂ ਦੇ ਵੱਲੋਂ ਸਿੱਧੂ ਦੀ ਯਾਦ ਦੇ ਵਿੱਚ ਛਬੀਲਾਂ ਲਾਈਆਂ ਗਈਆਂ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਇੱਕ ਇਹ ਲੁਧਿਆਣੇ ਦੀ ਤਸਵੀਰ ਆ, ਲੁਧਿਆਣੇ ਦੇ ਵਿੱਚ ਛਬੀਲ ਲੱਗੀ ਹੋਈ ਆ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ। ਇਹਨਾਂ ਲੋਕੀ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ, ਤੁਸੀਂ ਆਪ ਹੀ ਦੇਖ ਸਕਦੇ ਹੋ ਦੋਸਤੋ। ਇਹ ਸਿੱਧੂ ਦੀ ਯਾਦ ਦੇ ਵਿੱਚ ਛਬੀਲ ਲੱਗੀ ਹੋਈ ਆ, ਪੁੰਨ ਦਾ ਕੰਮ ਕਰਦੇ ਦਿਖਾਈ ਦੇ ਰਹੇ ਨੇ ਬਾਈ, ਬਹੁਤ ਚੰਗੀ ਗੱਲ ਆ। ਇਸ ਤਪਦੀ ਹੋਈ ਗਰਮੀ ਦੇ ਵਿੱਚ ਲੋਕਾਂ ਨੂੰ ਪਾਣੀ ਪਿਲਾਉਣਾ ਸਿੱਧੂ ਦੀ ਯਾਦ ਦੇ ਵਿੱਚ। ਤੇ ਇੱਕ ਇਹ ਛਬੀਲ ਲੱਗੀ ਹੋਈ ਆ ਪਿੰਡ ਰੁੜਕੀ ਹੀਰਾ ਚਮਕੌਰ ਸਾਹਿਬ ਵਾਲੇ ਰਾਹ 'ਤੇ, ਤੁਸੀਂ ਦੇਖ ਸਕਦੇ ਹੋ ਦੋਸਤੋ, ਸਿੱਧੂ ਮੂਸੇਵਾਲੇ ਦਾ ਜਿਹੜਾ ਕਿ ਪੋਸਟਰ ਬਣਾ ਕੇ ਸੜਕ ਦੇ ਵਿਚਾਲੇ ਖੜਾਇਆ ਗਿਆ ਹੈ ਤੇ ਲੈਜੈਂਡਸ ਨੈਵਰ ਡਾਏ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਛਬੀਲ ਲੱਗ ਰਹੀ ਆ ਤੇ ਲੋਕਾਂ ਨੂੰ ਪਾਣੀ ਪਿਲਾਇਆ ਜਾ ਰਿਹਾ ਹੈ। ਜਲ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਤੇ ਜਸਟਿਸ ਫੋਰ ਸਿੱਧੂ ਮੂਸੇਵਾਲਾ ਦੇ ਬੈਨਰ ਵੀ ਲੱਗੇ ਹੋਏ ਨੇ, ਸਿੱਧੂ ਦੇ ਜਸਟਿਸ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇੱਕ ਇਹ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ 'ਤੇ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਹੀ ਇੱਕ ਪਿੰਡ ਦੀ ਇਹ ਛਬੀਲ ਦੀ ਵੀਡੀਓ ਆ, ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਹੋ। ਤਾਂ ਜਗ੍ਹਾ ਜਗ੍ਹਾ 'ਤੇ ਬਹੁਤ ਸਾਰੀਆਂ ਘੱਟੋ ਘੱਟ 100 ਦੇ ਕਰੀਬ ਛਬੀਲਾਂ ਪੰਜਾਬ ਦੇ ਵਿੱਚ ਲੱਗੀਆਂ ਹੋਈਆਂ ਨੇ ਅੱਜ ਦੇ ਦਿਨ ਸਿੱਧੂ ਦੀ ਯਾਦ ਦੇ ਵਿੱਚ। ਤੇ ਇੱਕ ਇਹ ਵੀਡੀਓ ਨਿਕਲ ਕੇ ਸਾਹਮਣੇ ਆਈ ਆ ਸਿੱਧੂ ਦੀ ਯਾਦ ਦੇ ਵਿੱਚ ਛਬੀਲ, ਇਹ ਤੁਸੀਂ ਦੇਖ ਸਕਦੇ ਹੋ। ਪੂਰੀ ਨੌਜਵਾਨ ਪੀੜ੍ਹੀ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ, ਬਹੁਤ ਵਧੀਆ ਉਪਰਾਲਾ ਹੈ। ਤੇ ਜਿਵੇਂ ਕਿ ਮੂਸਾ ਪਿੰਡ ਦੇ ਵਿੱਚ ਕਿਹਾ ਗਿਆ ਸੀ ਕਿ ਪੱਗਾਂ ਦਾ ਲੰਗਰ ਲੱਗੇਗਾ, ਤੇ ਅੱਜ ਪੱਗਾਂ ਦਾ ਲੰਗਰ ਵੀ ਲੱਗਿਆ ਹੋਇਆ ਹੈ ਸਿੱਧੂ ਮੂਸੇਵਾਲੇ ਦੀ ਜਿੱਥੇ ਸਮਾਧ ਬਣੀ ਹੋਈ ਆ, ਤੇ ਜਿਹੜੇ ਵੀਰ ਪੱਗਾਂ ਬਣਾ ਰਹੇ ਨੇ ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਪੱਗਾਂ ਦਾ ਲੰਗਰ ਆ ਅਤੇ ਨਾਲ ਹੀ ਛਬੀਲ ਦਾ ਲੰਗਰ ਵੀ ਲੱਗਿਆ ਹੋਇਆ ਆ।
ਕਿਉਂਕਿ ਦੂਰੋਂ ਦੂਰੋਂ ਮੂਸਾ ਪਿੰਡ ਦੇ ਵਿੱਚ ਅੱਜ ਲੋਕੀ ਪੁੱਜੇ, ਕਿਉਂਕਿ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੇ ਅਪੀਲ ਕੀਤੀ ਸੀ, ਬੇਨਤੀ ਕੀਤੀ ਸੀ ਹੱਥ ਜੋੜ ਕੇ ਵੀ ਦੂਰੋਂ ਲੋਕੀ ਨਾ ਆਉਣ, ਕਿਉਂਕਿ ਪੰਜਾਬ ਦੇ ਵਿੱਚ ਚੋਣਾਂ ਦਾ ਸਮਾਂ ਆ, ਇਕੱਠ ਜ਼ਿਆਦਾ ਨਹੀਂ ਕਰਨਾ। ਇਸ ਕਰਕੇ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਜਿਹੜੇ ਪਿਆਰ ਕਰਨ ਵਾਲੇ ਨੇ, ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਨੇ, ਇੰਨੀ ਤਪਦੀ ਗਰਮੀ ਦੇ ਵਿੱਚ ਦੂਰੋਂ ਦੂਰੋਂ ਆਏ ਅਤੇ ਸਿੱਧੂ ਮੂਸੇਵਾਲੇ ਨੂੰ ਸ਼ਰਧਾਂਜਲੀ ਦਿੱਤੀ। ਅਤੇ ਇੱਕ ਗਾਣਾ ਵੀ ਰਿਲੀਜ਼ ਕੀਤਾ ਗਿਆ ਦੋਸਤੋ ਹਰਸ ਲਖਾਰੀ ਦੇ ਵੱਲੋਂ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ। ਅੱਜ ਦੇ ਦਿਨ ਤੁਸੀਂ ਜਾ ਕੇ ਸੁਣ ਸਕਦੇ ਹੋ, never fold never back down ਗਾਣੇ ਦਾ ਨਾਮ ਆ। ਦੇਸੀ ਹਿੱਪ ਹੋਪ ਕਿੰਗ ਸਿੱਧੂ ਮੂਸੇਵਾਲੇ ਦੇ ਨਾਲ ਕੰਮ ਕਰ ਚੁੱਕੇ ਆ ਜੈ ਹਿੰਦ ਦੋਸਤੋ, ਤੁਹਾਨੂੰ ਤਾਂ ਪਤਾ ਹੀ ਆ, ਕਾਲੀ ਦੇ ਨਾਲ ਹੀ ਮਿਊਜ਼ਿਕ ਦੇ CEO। ਤਾਂ ਉਹਨਾਂ ਨੇ ਵੀ ਕੁਝ ਤਸਵੀਰਾਂ ਤੇ ਵੀਡੀਓ ਸਿੱਧੂ ਮੂਸੇਵਾਲੇ ਦੇ ਨਾਲ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਸਾਂਝੀਆਂ ਕੀਤੀਆਂ ਨੇ। ਬੰਟੀ ਬੈਂਸ ਨੇ ਸਿੱਧੂ ਮੂਸੇਵਾਲੇ ਦੇ ਨਾਲ 911 ਟਰੈਕਟਰ ਤੇ ਬਹਿ ਕੇ ਜਾਂਦੇ ਹੋਏ ਦੀ ਇਸ ਰੀਲ ਨੂੰ ਸਾਂਝਾ ਕੀਤਾ ਹੈ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਸਿੱਧੂ ਮੂਸੇਵਾਲੇ ਦੇ ਨਾਲ ਬੰਟੀ ਬੈਂਸ ਬੈਠੇ ਨੇ, ਸਿੱਧੂ ਮੂਸੇਵਾਲਾ ਟਰੈਕਟਰ ਚਲਾ ਰਿਹਾ ਆ। ਬਹੁਤ ਹੀ ਸੋਹਣੀ ਵੀਡੀਓ ਇਹ ਵੀ। ਨਵਾਨ ਸੰਧੂ ਦੋਸਤੋ ਸਿੱਧੂ ਮੂਸੇਵਾਲੇ ਨੂੰ ਅਕਸਰ ਟ੍ਰਿਬਿਊਟ ਦਿੰਦੇ ਰਹਿੰਦੇ ਨੇ। ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਜਿਹੜੀ ਪੋਸਟ ਆ ਉਸ ਨੂੰ ਆਪਣੀ ਸਟੋਰੀ ਦੇ ਵਿੱਚ ਸ਼ੇਅਰ ਕੀਤਾ। ਮੋਸਟ ਆਫ ਦਾ ਆਰਟਿਸਟ ਜਿੰਨੇ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨੇ, ਬਾਲੀਵੁੱਡ ਦੇ ਨੇ, ਵੱਡੇ ਵੱਡੇ ਪੇਜ, ਉਹਨਾਂ ਨੇ ਇਸ ਤਸਵੀਰ ਨੂੰ ਸ਼ੇਅਰ ਕੀਤਾ ਆਪਣੀ ਸਟੋਰੀ ਦੇ ਵਿੱਚ। ਅਤੇ ਇਸ ਤਸਵੀਰ ਦੀ ਜੇਕਰ ਗੱਲ ਕਰੀਏ, ਇਸ ਸਮੇਂ 16 ਲੱਖ ਲਾਈਕ ਟੱਪ ਚੁੱਕੀ ਆ ਇਹ ਤਸਵੀਰ। ਅਤੇ ਜੇਕਰ ਤਸਵੀਰ ਦੀ ਗੱਲ ਚੱਲੀ ਹੀ ਹੈ ਦੋਸਤੋ, ਇਸ ਤਸਵੀਰ ਨੂੰ ਬਣਾਇਆ ਹੈ ਦਾ ਸਿੱਧੂ ਜਰਨਲ, ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਫੈਨ ਪੇਜ ਨੇ, ਜਿਹੜੇ ਕਿ ਪਹਿਲਾਂ ਵੀ ਸਿੱਧੂ ਮੂਸੇਵਾਲੇ ਦੇ ਪੋਸਟਰ ਬਣਾਉਂਦੇ ਰਹੇ ਨੇ। ਬਾਈ ਨੇ ਲਿਖਿਆ, "From making cover arts for your tracks to making posts demanding justice for you never imagined." ਵੀ ਕਿਤੇ ਪਹਿਲਾਂ ਆਪਾਂ ਤੇਰੇ ਗਾਣੇ ਦੇ ਪੋਸਟਰ ਬਣਾਉਂਦੇ ਹੁੰਦੇ ਸੀ, ਹੁਣ ਤੇਰੇ ਜਸਟਿਸ ਦੇ ਪੋਸਟਰ ਬਣਾਉਣੇ ਪੈ ਰਹੇ ਨੇ, ਇਹ ਕਦੇ ਸੋਚਿਆ ਨਹੀਂ ਸੀ। ਇਹ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ ਤਸਵੀਰਾਂ ਨੇ ਜੋ ਬਾਈ ਨੇ ਆਪਣੇ ਇੰਸਟਾਗ੍ਰਾਮ 'ਤੇ ਸ਼ੇਅਰ ਕੀਤੀਆਂ ਨੇ। ਬਾਕੀ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਸ ਨੇ ਡਿਵਾਈਨ ਨੂੰ ਘੇਰਿਆ, ਕਿਹਾ ਵੀ ਡਿਵਾਈਨ ਨੇ ਹਾਲੇ ਤੱਕ ਕੋਈ ਸਟੋਰੀ ਨਹੀਂ ਲਾਈ। ਸ਼ਾਮ ਦੇ 4 ਵੱਜ ਗਏ ਨੇ, ਹਾਲੇ ਤੱਕ ਸਿੱਧੂ ਦੀ ਕੋਈ ਵੀ ਸਟੋਰੀ ਜਾਂ ਫਿਰ ਪੋਸਟ ਡਿਵਾਈਨ ਨੇ ਹਾਲੇ ਤੱਕ ਸ਼ੇਅਰ ਨਹੀਂ ਕੀਤੀ ਆ। ਲੋਕਾਂ ਦਾ ਇੱਥੇ ਕਹਿਣਾ ਹੈ ਵੀ ਡਿਵਾਈਨ ਵੀ ਹਵਾ ਦੇ ਵਾਂਗੂ ਬਦਲ ਗਿਆ, ਕਦੇ ਇੱਧਰ ਕਦੇ ਉੱਧਰ। ਬਾਕੀ ਦੋਸਤੋ, ਹੋਰ ਵੀ ਕਈ ਨਾਮੀ ਕਲਾਕਾਰ ਨੇ ਜਿਹੜੇ ਸਿੱਧੂ ਦੇ ਨਾਲ ਰਹਿੰਦੇ ਸੀ, ਉਹਨਾਂ ਨੇ ਹਾਲੇ ਤੱਕ ਕੋਈ ਸਟੋਰੀ ਸਾਂਝਾ ਨਹੀਂ ਕੀਤੀ। ਵੈਸੇ ਤਾਂ ਤਕਰੀਬਨ ਇੰਡਸਟਰੀ ਦੇ ਵਿੱਚੋਂ ਮੋਸਟ ਆਫ the singers ਨੇ, ਆਰਟਿਸਟ ਨੇ, ਐਕਟਰ ਨੇ, ਉਹਨਾਂ ਨੇ ਸਿੱਧੂ ਦੀ ਪੋਸਟ ਸਾਂਝਾ ਕੀਤੀ ਆ। ਆਓ ਦਿਖਾਉਂਦੇ ਆ ਕਿਹਨੇ ਕਿਹਨੇ ਸਾਂਝਾ ਕੀਤੀ ਆ। ਲਗਭਗ 10-15 ਆਰਟਿਸਟ ਚੁਣਵੇਂ ਚੁਣਵੇਂ ਆਪਾਂ ਤੁਹਾਨੂੰ ਦਿਖਾਉਂਦੇ ਆ, ਬਾਕੀ ਮੋਸਟਲੀ 70% ਇੰਡਸਟਰੀ ਨੇ ਤਸਵੀਰ ਸਾਂਝਾ ਕੀਤੀ ਆ। ਇਹ ਸਾਂਝਾ ਕੀਤੀ ਐਮਸੀ ਸਟੈਨ ਨੇ, ਲਿਖਿਆ ਆ ਲੈਜੈਂਡਸ ਨੈਵਰ ਡਾਈ ਅਤੇ ਸਿੱਧੂ ਮੂਸੇਵਾਲੇ ਦਾ 295 ਗਾਣਾ ਚਲਾਇਆ ਹੋਇਆ ਆ। ਤੇ ਸਿੱਧੂ ਮੂਸੇਵਾਲੇ ਦੇ ਨਾਲ ਮੂਸਾ ਜੱਟ ਮੂਵੀ 'ਚ ਕੰਮ ਕਰ ਚੁੱਕੇ ਸਵੀਤਾਜ ਬਰਾੜ, ਜੀ ਹਾਂ ਦੋਸਤੋ, ਉਹਨਾਂ ਨੇ ਇਹ ਤਸਵੀਰ ਸਾਂਝਾ ਕੀਤੀ ਆ।
ਤੇ ਮਨੀ ਲੋਂਗੀਆ, ਜਿਨ੍ਹਾਂ ਨੂੰ ਅਕਸਰ ਕੰਟਰੋਵਰਸੀ ਦੇ ਵਿੱਚ ਪਾ ਲਿਆ ਜਾਂਦਾ ਹੈ, ਤਾਂ ਉਹਨਾਂ ਨੇ ਲਿਖਿਆ 29/5 ਤੇ ਇੱਕ ਤਸਵੀਰ ਵੀ ਸਾਂਝਾ ਕੀਤੀ ਆ ਸਿੱਧੂ ਮੂਸੇਵਾਲੇ ਦੀ ਤੇ ਲਿਖਿਆ, 2 ਸਾਲ ਹੋ ਗਏ ਅੱਜ ਜਦੋਂ ਦਾ ਤੂੰ ਗਿਆ, ਤੇਰੇ ਨਾਮ ਤੇ ਰੋਟੀ ਤਾਂ ਬਹੁਤ ਬੰਦੇ ਖਾ ਰਹੇ ਨੇ, ਪਰ ਘਾਟਾ ਤੇਰੇ ਮਾਂ-ਬਾਪ ਨੂੰ ਪਿਆ। ਕੈਨੇਡੀਅਨ ਆਰਟਿਸਟ AR ਪੈਜ਼ਲੇ ਨੇ ਸਿੱਧੂ ਮੂਸੇਵਾਲੇ ਦੀ ਹੀ ਪੋਸਟ ਨੂੰ ਰੀਪੋਸਟ ਕੀਤਾ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਦੇ ਵਿੱਚ। ਕਿਸਾਨ ਯੂਨੀਅਨ ਦੇ ਨੇਤਾ ਰਾਕੇਸ਼ ਟਿਕੈਤ ਨੇ ਲਿਖਿਆ, जब देश का किसान कमेरा वर्ग अपनी ज़मीन बचाने के लिए दिल्ली में संघर्ष कर रहा था, तो हमारे किसान के बेटे ने अपना सर्वस्व न्यौछावर कर किसानों की इस जीत में अहम भूमिका निभाई। सिद्धू का असमय जाना किसान ही नहीं, पूरे देश और विश्व के लिए एक भारी क्षति थी। हम उनको कभी नहीं भुला सकते। उनको समस्त किसान कौम की ओर से श्रद्धापूर्वक पुष्पांजलि अर्पित करते हैं। ਤੇ ਇਹ ਤਸਵੀਰ ਆ ਜੋ ਰਾਕੇਸ਼ ਟਿਕੈਤ ਨੇ ਆਪਣੇ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਆ। ਸੁਭ ਦੇ ਭਰਾ ਰਵਨੀਤ ਸਿੰਘ ਨੇ ਇਹ ਤਸਵੀਰ ਸਾਂਝਾ ਕੀਤੀ ਆ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਦੇ ਉੱਤੇ, ਜੋ ਸਿੱਧੂ ਮੂਸੇਵਾਲੇ ਨੇ ਪਾਈ ਹੋਈ ਆ ਆਪਣੇ ਪੇਜ ਤੇ। ਤੇ ਇਹ ਸਿੱਧੂ ਮੂਸੇਵਾਲੇ ਦੇ ਖਾਸ ਦੋਸਤ ਸੈਂਡੀ ਜੋਇਆ, ਜੋ ਕਿ ਯੂਕੇ ਦੇ ਵਿੱਚ ਰਹਿੰਦੇ ਨੇ, ਤੁਹਾਨੂੰ ਤਾਂ ਪਤਾ ਹੀ ਆ ਦੋਸਤੋ, ਅਕਸਰ ਸਿੱਧੂ ਮੂਸੇਵਾਲੇ ਦੇ ਨਾਲ ਰਹਿੰਦੇ ਨੇ। ਜਦੋਂ ਯੂਕੇ ਦੇ ਵਿੱਚ ਸਿੱਧੂ ਮੂਸੇਵਾਲਾ ਜਾਂਦੇ ਸੀ ਤਾਂ ਉਹਨਾਂ ਨੇ ਸ਼ੇਅਰ ਕੀਤੀ ਆ। ਤੇ ਇਹ ਤਸਵੀਰ ਰੀਪੋਸਟ ਕੀਤੀ ਆ ਜੱਸੀ ਗਿੱਲ ਨੇ, ਤੁਸੀਂ ਦੇਖ ਸਕਦੇ ਹੋ। ਤੇ ਗੁਰਲੇਜ ਅਖਤਰ ਨੇ ਵੀ ਇਸੇ ਹੀ ਤਸਵੀਰ ਨੂੰ ਰੀਪੋਸਟ ਕੀਤਾ ਆ, ਜੋ ਸਿੱਧੂ ਮੂਸੇਵਾਲੇ ਦੇ ਆਫੀਸ਼ੀਅਲੀ ਪੇਜ ਤੇ ਪਈ ਹੋਈ ਆ। ਤੇ ਪ੍ਰੇਮ ਢਿੱਲੋਂ ਨੇ ਸਿੱਧੂ ਮੂਸੇਵਾਲੇ ਦੀ ਇਸ ਤਸਵੀਰ ਨੂੰ ਸ਼ੇਅਰ ਕੀਤਾ ਆ ਅਤੇ ਜਸਟਿਸ ਫॉर sidhu moose wala ਲਿਖਿਆ ਹੋਇਆ ਆ। ਇੰਟੈਂਸ ਮਿਊਜ਼ਿਕ ਨੇ ਇਹ ਤਸਵੀਰ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਤੇ ਵੀ ਸ਼ੇਅਰ ਕੀਤੀ ਆ ਤੇ ਨਾਲ ਨਾਲ ਸਨੈਪੀ ਬੀਟਸ ਨੇ ਵੀ ਇਸ ਨੂੰ ਆਪਣੀ ਇੰਸਟਾਗ੍ਰਾਮ ਦੀ ਸਟੋਰੀ ਤੇ ਸ਼ੇਅਰ ਕੀਤਾ ਤੇ #JusticeForSidhuMoosewala ਲਿਖਿਆ ਆ। ਹੈਪੀ ਰਾਏਕੋਟੀ ਨੇ ਇਸ ਤਸਵੀਰ ਨੂੰ ਸ਼ੇਅਰ ਕੀਤਾ, ਜਦੋਂ ਹੈਪੀ ਰਾਏਕੋਟੀ ਨੇ ਟ੍ਰਿਬਿਊਟ ਦਿੱਤਾ ਸੀ ਸਿੱਧੂ ਮੂਸੇਵਾਲੇ ਨੂੰ ਅਤੇ 29/5 ਲਿਖ ਕੇ। ਤੇ ਪ੍ਰੀਤ ਔਜਲਾ ਦੋਸਤੋ, ਸਿੱਧੂ ਮੂਸੇਵਾਲੇ ਦੇ ਨਾਲ ਅਸ ਗਾਣੇ ਦੇ ਵਿੱਚ ਕੰਮ ਕਰ ਚੁੱਕੀ ਆ, ਤੁਹਾਨੂੰ ਪਤਾ ਹੀ ਆ, ਉਹਨਾਂ ਨੇ ਵੀ ਇਸ ਪੋਸਟ ਨੂੰ ਆਪਣੀ ਸਟੋਰੀ ਦੇ ਵਿੱਚ ਸਾਂਝਾ ਕੀਤਾ ਆ। ਵਾਜਿਰ ਪਾਤਰ ਨੇ ਇਹ ਕਲਿੱਪ ਸਾਂਝਾ ਕੀਤੀ ਆ, ਜੋ ਤੁਸੀਂ ਆਪਣੀ ਸਕਰੀਨ ਤੇ ਲਿਖ ਰਹੇ ਹੋ, ਦੇਖ ਰਹੇ ਹੋ, ਸਿੱਧੇ ਮੱਥੇ ਹੁੰਦਾ ਨਹੀਂ ਉਹ ਰੋਕ। ਮੈਂਡੀ ਟੱਕਰ ਨੇ ਵੀ ਆਪਣੇ ਇੰਸਟਾਗ੍ਰਾਮ ਤੇ ਇਸ ਪੋਸਟ ਨੂੰ ਸਾਂਝਾ ਕੀਤਾ ਆ। ਇਹ ਤਸਵੀਰ ਆ, ਇਸ ਨੂੰ ਹੀ ਜੱਸਾ ਢਿੱਲੋਂ ਨੇ ਵੀ ਸ਼ੇਅਰ ਕੀਤਾ ਆ। ਤਾਂ ਹੁਣ ਗੱਲ ਕਰ ਲੈਂਦੇ ਦੋਸਤੋ, ਮੋਸਟ ਆਫ the industry, 90% industry ਨੇ ਇਸ ਤਸਵੀਰ ਨੂੰ ਆਪਣੀ ਸਟੋਰੀ ਦੇ ਵਿੱਚ ਪਾਇਆ ਹੈ ਸਿੱਧੂ ਮੂਸੇਵਾਲੇ ਦੀ ਜਿਹੜੀ ਅੱਜ ਪੋਸਟ ਪਈ ਹੋਈ ਆ ਇੰਸਟਾਗ੍ਰਾਮ ਤੇ। ਤੇ ਜਿਹੜੇ ਹੋਰ ਸੁਪਰਸਟਾਰ ਨੇ ਜਿਨ੍ਹਾਂ ਨੇ ਨਹੀਂ ਸਾਂਝਾ ਕੀਤਾ, ਤੁਹਾਨੂੰ ਪਤਾ ਹੀ ਆ ਕੌਣ ਕੌਣ ਨੇ, ਕਮੈਂਟ ਕਰਕੇ ਦੱਸ ਦਿਓ ਕਿੰਨਾ ਕਿੰਨਾ ਨੇ ਨਹੀਂ ਸ਼ੇਅਰ ਕੀਤਾ। ਜਿਹੜੇ ਸਿੱਧੂ ਦੇ ਨਾਲ ਰਹੇ ਆ, ਉਹਨਾਂ ਨੇ ਕਿਸ ਨੇ ਨਹੀਂ ਸ਼ੇਅਰ ਕੀਤਾ, ਉਹ ਵੀ ਕਮੈਂਟ ਕਰਿਓ ਤੁਸੀਂ।
ਅਤੇ ਲੋਕਾਂ ਨੇ ਦਲਜੀਤ ਦੋਸਾਂਝ ਨੂੰ ਵੀ ਘੇਰ ਲਿਆ, ਕਹਿੰਦੇ ਵੀ ਦਲਜੀਤ ਦੋਸਾਂਝ ਦਾ ਅੱਜ ਲਾਈਵ ਕੰਸਰਟ ਸੀ ਵਾਸ਼ਿੰਗਟਨ DC ਦੇ ਵਿੱਚ, USA 'ਚ, ਵੀ ਉਹਨਾਂ ਨੂੰ ਟ੍ਰਿਬਿਊਟ ਦੇਣਾ ਚਾਹੀਦਾ ਸੀ, ਕਿਉਂਕਿ ਅਕਸਰ ਪਹਿਲਾਂ ਦਲਜੀਤ ਦੋਸਾਂਝ ਟ੍ਰਿਬਿਊਟ ਦਿੰਦੇ ਦਿਖਾਈ ਵੀ ਦਿੱਤੇ ਨੇ ਸਿੱਧੂ ਮੂਸੇਵਾਲੇ ਨੂੰ। ਬਾਕੀ ਹੋਰ ਵੀ ਵੱਡੇ ਵੱਡੇ ਸਟਾਰ ਨੇ ਜਿਨ੍ਹਾਂ ਨੇ ਕੰਮ ਕੀਤਾ ਸਿੱਧੂ ਦੇ ਨਾਲ, ਪਰ ਅੱਜ ਕੋਈ ਵੀ ਪੋਸਟ ਨਹੀਂ ਪਾਈ। ਬਾਕੀ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਧੰਨਵਾਦ। ਤੇ ਕਮੈਂਟਾਂ 'ਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਣਾ ਤੇ ਹੋਰ ਅਪਡੇਟਸ ਦਾ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਗਾਣੇ ਦਾ ਇੰਤਜ਼ਾਰ ਆ, ਹੁਣ dilemma ਗਾਣਾ ਆਵੇਗਾ ਸਿੱਧੂ ਮੂਸੇਵਾਲੇ ਦਾ ਸਟੈਫਲਨ ਡੌਨ ਦੇ ਨਾਲ ਨੈਕਸਟ ਮੰਥ ਜੂਨ ਦੇ ਵਿੱਚ, ਸਿੱਧੂ ਦੇ ਜਨਮ ਦਿਨ ਦੇ ਨੇੜੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।